ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਅਸ਼ਵਨੀ ਸ਼ਰਮਾ ਜਿੰਦਾਬਾਦ! ਸ਼੍ਰੀ ਅਸ਼ਵਨੀ ਸ਼ਰਮਾ ਜਿੰਦਾਬਾਦ! ਸ਼੍ਰੀ ਰਾਜੇਸ਼ ਬਾਗਾ ਜਿੰਦਾਬਾਦ! ਸ਼੍ਰੀ ਰਾਜੇਸ਼ ਬਾਗਾ ਜਿੰਦਾਬਾਦ! ਭਾਰਤ ਮਾਤਾ ਕੀ।
ਮੂੰਹ ਮਿੱਠਾ ਕਰਾਣਗੇ ਸਤਨਾਮ ਜੀ ਦਾ। ਨਾਲ ਹੋ ਜਾਓ ਖੜੇ, ਨਾਲ ਹੋ ਜਾਓ।
ਆਓ ਪ੍ਰਸ਼ਾਦ ਜੀ, ਮੈਂ ਕਰਦਾ ਫੜੋ ਫੜੋ ਸਹੀ। ਮੈਂ ਤੇ ਆਖਦਾ ਤੁਹਾਡੇ ਤੁਹਾਡਾ ਮੂੰਹ ਮਿੱਠਾ ਕਰਾਉਣ ਆਇਆ ਮੈਂ।
ਭਾਰਤ ਮਾਤਾ ਕੀ ਜੈ। ਸਤਨਾਮ ਜੀ ਦਾ।
ਕਰਾਤਾ ਕਰਾਤਾ।
ਭਾਰਤੀ ਜਨਤਾ ਪਾਰਟੀ।
ਇਸ ਤੋਂ ਇਲਾਵਾ ਵੀ ਸਾਨੂੰ ਸਾਰਿਆਂ ਨੂੰ ਸੰਪਰਕ ਕਰਨਾ ਚਾਹੀਦਾ ਹੈ, ਸੰਪਰਕ ਅਭਿਆਨ ਚਲਾਉਣਾ ਚਾਹੀਦਾ ਹੈ ਕਿ ਅਸੀਂ ਜਿਹੜੇ ਨਸ਼ੇ ਦੇ ਵਿਰੁੱਧ ਕੰਮ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ, ਉਹ ਨਸ਼ੇ ਦੇ ਵਿਰੁੱਧ ਕਰਨਾ ਪੈਣਾ ਹੈ, ਕਿਉਂਕਿ ਜਿੰਨੇ ਵੀ ਯੁਵਾ ਪੀੜ੍ਹੀ ਸਾਡੀ ਹੈਗੀ ਹੈ, ਮੇਰੇ ਖਿਆਲ 'ਚ ਇੱਥੋਂ ਅਸੀਂ ਕਿਲੋਮੀਟਰ ਬਾਹਰ ਜਾਂਦੇ ਤੇ ਨਸ਼ੇ ਦਾ ਜਿਹੜਾ ਕੈਂਪ ਖੁੱਲਿਆ ਹੋਇਆ, ਜਿਹੜਾ ਅਸੀਂ ਨਸ਼ਾ ਛੁਡਾਊ ਕੇਂਦਰ ਅਸੀਂ ਉਹਨੂੰ ਕਹਿੰਦੇ ਆ, ਜਦ ਕਿ ਉਹ ਨਸ਼ਾ ਛੁਡਾਊ ਕੇਂਦਰ ਨਹੀਂ ਹੈਗਾ, ਉੱਥੇ ਨਸ਼ੇ ਦਾ ਕੰਮ ਕਾਰੋਬਾਰ ਹੁੰਦਾ ਆ। ਉਹ ਉਹ ਨਸ਼ਾ ਲਿਆਊ ਕੇਂਦਰ ਹੈਗਾ, ਉੱਥੇ ਨਸ਼ੇ ਦਾ ਕਾਰੋਬਾਰ ਹੋ ਰਿਹਾ ਆ। ਤੁਸੀਂ ਸਾਰੇ ਯੁਵਾ ਆ, ਯੰਗ ਆ, ਉੱਥੇ ਜਾ ਕੇ ਦੇਖੋ, ਕੰਪਲੇਂਟ ਕਰਿਆ ਕਰੋ, ਲੋਕਾਂ ਨੂੰ ਅਹ, ਦੱਸਿਆ ਕਰੋ, ਮੀਡੀਆ 'ਚ ਦੱਸਿਆ ਕਰੋ। ਪ੍ਰਸ਼ਾਂਤ ਜੀ ਤੁਹਾਡੇ ਨਾਲ ਖੜੇ ਆ, ਦਿਨ ਰਾਤ ਖੜੇ ਆ। ਬਾਗਾ ਜੀ ਸਾਡੇ ਨਾਲ ਨਾਲ ਦਿਨ ਰਾਤ ਖੜੇ ਆ। ਜੇ ਅਸੀਂ ਇਦਾਂ ਦੇ ਕੰਮ ਕਰਾਂਗੇ ਲੋਕਾਂ ਦੇ, ਛੋਟੇ ਛੋਟੇ ਕੰਮ ਹੈ, ਇਹ ਦਿਖਣੇ ਨਹੀਂ ਹੈ, ਪਰ ਆਪਾਂ ਨਾ ਤਾਂ ਕਿਸੇ ਨੂੰ ਦਿਖਾਣੇ ਆ। ਸਾਡਾ ਆਪਣਾ ਜ਼ਮੀਰ ਕਹਿੰਦਾ ਕਿ ਸਾਡੀ ਜਿਹੜੀ ਯੁਵਾ ਆ, ਅਸੀਂ ਉਹਨਾਂ ਨੂੰ ਬਚਾਈਏ, ਉਹਨਾਂ ਦੇ ਜਿਹੜੇ ਮਾਪਿਓ ਦਾ ਜਿਹੜਾ ਹਾਲ ਹੁੰਦਾ ਆ।
ਕਰਾਂਗਾ ਕਿ ਸਭ ਤੋਂ ਪਹਿਲਾਂ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਯੂਥ ਦੇ ਵਿੱਚ ਪ੍ਰਮੁੱਖ ਤੌਰ ਤੇ IT cell ਦੇ ਵਿੱਚ ਗੋਪੀ ਜੀ ਨੂੰ ਲਿਆ ਵਾ ਕਿ ਉਹ ਆ ਕੇ ਸਾਰਿਆਂ ਦਾ ਔਰ ਰਜੇਸ਼ ਬਾਗਾ ਜੀ ਦਾ ਧੰਨਵਾਦ ਕਰਨਗੇ। ਗੋਪੀ ਜੀ ਉਹ ਨੌਜਵਾਨ ਹੈ, ਹਾਂ, ਉਹ ਨੌਜਵਾਨ ਵੀ ਹੈ, ਜੁਝਾਰੂ ਆਗੂ ਹੈ।
ਬਿਹਾਰ ਸਰਕਾਰ ਬਣ।
ਕਰਾਂਗਾ ਕਿ ਸਭ ਤੋਂ ਪਹਿਲਾਂ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਯੂਥ ਦੇ ਵਿੱਚ ਪ੍ਰਮੁੱਖ ਤੌਰ ਤੇ IT cell ਦੇ ਵਿੱਚ ਗੋਪੀ ਜੀ ਨੂੰ ਲਿਆ ਵਾ ਕਿ ਉਹ ਆ ਕੇ ਸਾਰਿਆਂ ਦਾ ਔਰ ਰਜੇਸ਼ ਬਾਗਾ ਜੀ ਦਾ ਧੰਨਵਾਦ ਕਰਨਗੇ। ਗੋਪੀ ਜੀ ਉਹ ਨੌਜਵਾਨ ਹੈ, ਹਾਂ, ਉਹ ਨੌਜਵਾਨ ਵੀ ਹੈ, ਜੁਝਾਰੂ ਆਗੂ ਹੈ।
ਬਿਹਾਰ ਸਰਕਾਰ ਬਣ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ।
ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਰਜੇਸ਼ ਬਾਗਾ, ਸ਼੍ਰੀ ਰਜੇਸ਼ ਬਾਗਾ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਗੋਪੀ ਜੀ ਨੂੰ ਪ੍ਰਾਰਥਨਾ ਕਿ ਅੱਗੇ ਆਓ ਆ ਕੇ, ਔਰ ਸਾਡੇ ਵਿੱਚ ਸਾਡੇ ਫੌਜੀ ਵੀ ਆਏ ਆ, ਮੇਰੀ ਆਵਾਜ਼ ਨੂੰ ਸੁਣਦੇ ਹੋਣ, ਇਹਨਾਂ ਨੂੰ ਵੀ ਬੇਨਤੀ ਹੈ ਕਿ ਅੱਗੇ ਆਓ। ਸਾਡੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਪੁਰਾਣੇ ਵਰਿਸ਼ਟ ਸਾਡੇ ਲੀਡਰ ਰਹੇ ਆ, ਇਹਨਾਂ ਨੂੰ ਵੀ ਪ੍ਰਾਰਥਨਾ ਹੈ, ਕ੍ਰਿਸ਼ਨਾ ਜੀ ਅੱਗੇ ਲੈ ਕੇ ਆਓ। ਔਰ ਇਸ ਤੋਂ ਬਾਅਦ ਮੈਂ ਰਜੇਸ਼ ਬਾਗਾ ਜੀ ਦੇ ਕੈਂਡੀਡੇਟ ਨੂੰ ਔਰ ਜਿਹੜੇ ਕਿ ਸਾਡੇ ਨਾਲ ਪਾਰਟੀਆਂ ਨੇ ਗਠਬੰਧਨ ਕੀਤਾ ਹੈ, ਉਹਨਾਂ ਦੇ ਜਿੱਥੇ ਜਿੱਥੇ ਉਮੀਦਵਾਰ ਖੜੇ ਆ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਵਾ ਕੇ ਉੱਥੇ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੀ ਸਰਕਾਰ ਬਣਾਓ। ਔਰ ਸਾਰੇ ਹੀ ਮੇਰੇ ਭਰਾਵਾਂ ਨੇ ਛਠ ਪੂਜਾ ਉਤਸਵ ਕਮੇਟੀ ਔਰ ਸਰਸਵਤੀ, ਜਿਹੜੀ ਮਾਂ ਸਰਸਵਤੀ ਦੀ ਪੂਜਾ ਅਸੀਂ ਕਰਦੇ ਆ, ਉਹ ਸਾਰੀ ਕਮੇਟੀ ਨੇ ਮਿਲ ਕੇ ਇੱਥੋਂ ਪ੍ਰਯਾਸ ਕੀਤਾ ਸੀ ਔਰ ਸਾਰਿਆਂ ਦੇ ਪ੍ਰਯਾਸ ਬਦੌਲਤ ਬਾਗਾ ਜੀ ਅੱਜ ਉੱਥੇ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੀ ਸਰਕਾਰ ਬਣੀ ਹੈ। ਔਰ ਅੱਜ ਅਸੀਂ ਇਹਨਾਂ ਦੇ ਨਾਲ ਵਧਾਈ ਜਿਹੜੀ ਹੈ ਕਿ ਇਹਨਾਂ ਨੂੰ ਵਧਾਈ ਦੇਣ ਆਏ ਆ, ਲੱਡੂ ਵੰਡਣ ਆਏ ਆ। ਔਰ ਮੈਂ ਆਪਣੇ ਜਿਹੜੇ ਬੂਥ ਦੇ ਪ੍ਰਧਾਨ ਹੈ।
ਬੱਚਿਆਂ ਨੂੰ ਸੁਰੱਖਿਆ, ਬਜ਼ੁਰਗਾਂ ਨੂੰ ਸੁਰੱਖਿਆ। ਪੰਜਾਬ 'ਚ ਇਹ ਹਾਲਾਤ ਆ ਕਿ ਕੋਈ ਬਜ਼ੁਰਗ ਸੈਰ ਨਹੀਂ ਕਰ ਸਕਦਾ ਪਾਰਕਾਂ 'ਚ, ਵੀ ਪਤਾ ਨਹੀਂ ਜਾ ਕੇ ਕਿੱਥੇ ਕੋਈ ਲੁੱਟ ਖਸੁੱਟ ਹੋ ਜਾਵੇ। ਕੋਈ ਸਾਡੀਆਂ ਬੀਬੀਆਂ ਭੈਣਾਂ ਬਾਜ਼ਾਰ ਨਹੀਂ ਜਾਂਦੀਆਂ, ਰਿਕਸ਼ੇ ਤੇ ਬੈਠੀ ਬੈਠੀ ਨੇ ਚੈਨ ਲਾਹ ਲਈ ਜਾਂਦੀ ਆ, ਕੰਨ ਚੋਂ ਬਾਲੀਆਂ। ਸ਼ਹਾਦਤ ਇਸ ਲਈ ਦਿੱਤੀ ਸੀ, ਬਹੁਤ ਤਰੱਕੀ ਕਰਾਂਗੇ। ਪਰ ਪੰਜਾਬ 'ਚ ਤੁਸੀਂ ਦੇਖ ਲਓ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅੱਜ ਵੀ ਸਰਕਾਰੀ ਦਰਬਾਰੇ ਕੰਮ ਕਰਾਉਣ ਲਈ ਬਹੁਤ ਬੁਰਾ ਹਾਲ ਆ, ਰਿਸ਼ਵਤ ਤੋਂ ਬਗੈਰ ਕੰਮ ਹੀ ਨਹੀਂ ਹੁੰਦਾ। ਤੇ ਕੇਜਰੀਵਾਲ ਜੀ ਦੂਜੇ ਜਾ ਕੇ ਸਟੇਟਾਂ 'ਚ ਕਹਿੰਦੇ ਆ ਵੀ ਪੰਜਾਬ 'ਚ ਭ੍ਰਿਸ਼ਟਾਚਾਰ ਮੁਕਤ ਹੈ। ਤੇ ਇੱਥੇ ਆਏ ਦਿਨ ਲੋਕ ਧਰਨੇ ਮੁਜ਼ਾਹਰੇ। ਮੁੱਖ ਮੰਤਰੀ ਜ਼ਰੂਰ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਕਹਿੰਦਾ, ਪਰ ਜਿਹੜੇ ਬੇਰੁਜ਼ਗਾਰ ਮਾਸਟਰ ਉਹ ਹਰ ਮਹੀਨੇ ਕੁੱਟੇ ਜਾਂਦੇ ਆ। ਜਦੋਂ ਧਰਨਾ ਲਾਉਂਦੇ ਕੁਟਾਪਾ ਲੈਂਦਾ। ਬੇਰੁਜ਼ਗਾਰਾਂ ਦਾ ਬਹੁਤ ਬੁਰਾ ਹਾਲ ਆ, ਕੋਈ ਆਪਣੀ ਗੱਲ ਨਹੀਂ ਰੱਖ ਸਕਦਾ। ਪੰਜਾਬ ਦੇ ਲੋਕ ਇੱਕੋ ਹੀ ਮੰਗ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਡਬਲ ਇੰਜਣ ਦੀ ਸਰਕਾਰ, ਜਿਸ ਤਰ੍ਹਾਂ ਹਰਿਆਣੇ 'ਚ ਆ। ਹਰਿਆਣਾ ਵੀ ਕਿਸੇ ਟਾਈਮ ਤੇ ਪੰਜਾਬ ਤੋਂ ਬਹੁਤ ਪਿਛੜਿਆ ਮੰਨਿਆ ਜਾਂਦਾ ਸੀ, ਵੀ ਪੰਜਾਬ ਦੇ ਲੋਕ ਇਹ ਕਹਿੰਦੇ ਹਰਿਆਣਾ ਤਾਂ ਬਹੁਤ ਪਿੱਛੇ ਰਹਿ ਗਿਆ, ਪੰਜਾਬ ਬਹੁਤ ਤਰੱਕੀ ਕਰ ਗਿਆ। ਪਰ ਅੱਜ ਸਾਰੇ ਨੌਜਵਾਨ ਇਹੀ ਗੱਲ ਕਰਦੇ ਆ ਵੀ ਪੰਜਾਬ ਚਾਹੇ ਖੇਡਾਂ 'ਚ ਆ, ਚਾਹੇ ਉਹ ਵਪਾਰ 'ਚ ਆ, ਚਾਹੇ ਵਿਕਾਸ 'ਚ ਆ, ਪੰਜਾਬ ਪਿੱਛੇ ਰਹਿ ਗਿਆ, ਹਰਿਆਣਾ ਅੱਗੇ ਚਲ ਗਿਆ। ਖੇਡਾਂ 'ਚ ਵੀ ਤੁਸੀਂ ਦੇਖੋ, ਹਰਿਆਣਾ ਬਹੁਤ ਅੱਗੇ ਤਰੱਕੀ ਕਰ ਗਿਆ। ਪੰਜਾਬ ਦੇ ਨੌਜਵਾਨ ਨਸ਼ੇ ਤੇ ਲਾਤੇ, ਸਰਕਾਰਾਂ ਦੀ ਕੋਈ ਪਾਲਿਸੀ ਨਹੀਂ ਨਸ਼ਾ ਖਤਮ ਕਰਨੀ। ਹਰਿਆਣੇ ਨੇ ਆਪਣੇ ਆਪ ਨੂੰ ਅੱਗੇ ਕੀਤਾ, ਉੱਥੇ ਸਰਕਾਰ ਇਮਾਨਦਾਰ ਦਿੱਤੀ, ਲਗਾਤਾਰ ਤੀਸਰੀ ਵਾਰ ਸਰਕਾਰ ਭਾਰਤੀ ਜਨਤਾ।